ਬੰਦਾ ਹੋਊ ਅਮੀਰ ਤੇ ਘਰੇ ਹੋਊ ਜੇ ਉਹ ਨੇਕ ਨਹੀਂ ਤਾਂ ਇਨਸਾਨ ਹੈ ਨਹੀਂ। ਉਹਦੇ ਬੋਲਾਂ 'ਚ ਅਸਰ ਨਹੀਂ ਹੋ ਸਕਦਾ ਜਿਹੜੇ ਬੰਦੇ ਦੀ ਮਿੱਠੀ ਜ਼ੁਬਾਨ ਹੈ ਨਹੀਂ। ਜਿਹੜਾ ਕਰੇ ਬੁਰਾਈ ਦੂਜਿਆਂ ਦੀ, ਉਹ ਆਪ ਵੀ ਕੋਈ ਮਹਾਨ ਹੈ ਨਹੀਂ। ਪੁੰਨ ਦਾਨ ਤਾਂ ਦੁਨੀਆ ਤੇ ਬਹੁਤ ਬਣੇ, ਪਰ ਖੁਸ਼ੀ ਜਿਹਾ ਕੋਈ ਦਾਨ ਹੈ ਨਹੀਂ। ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ ਪੰਗਾ ਹੋ। ਇਹਦਾ ਅਰਥ ਸੀ, ਇਹ ਮੇਰਾ ਪਹਿਲਾ ਗੀਤ ਜਦੋਂ ਰਿਲੀਜ਼ ਹੋਇਆ ਤਾਂ ਇਹਨੂੰ ਕਿਸੇ ਕੰਪਨੀ ਨੇ, ਕਿਸੇ ਟੀਵੀ ਨੇ ਨਹੀਂ ਚਲਾਇਆ। ਇਹਦਾ ਅਰਥ ਸੀ ਕਿ ਕਿਸੇ ਬੱਚੇ ਨੇ, ਕਿਸੇ ਮੁੰਡੇ ਨੇ ਫਰਮਾਇਸ਼ ਪਾ ਕੇ ਰਫਲ ਲੈ ਲਈ, ਪਿਸਤੌਲ ਲੈ ਲਿਆ, ਖਾਧੀ ਪੀਤੀ ਚ ਫੁਕਰੀ ਚ ਚਲਾਤਾ, ਕਿਸੇ ਦੇ ਗੋਲੀ ਵੱਜ ਗਈ, ਆਪ ਵੀ ਖਰਾਬ, ਅਗਲਾ ਵੀ ਖਰਾਬ। ਸੋ ਹਮੇਸ਼ਾ ਜ਼ਰੂਰ ਲਓ, ਆਪਣੀ ਸੇਫਟੀ ਨੂੰ ਲਓ, ਪਰ ਇਹਦਾ ਮਤਲਬ ਇਹ ਨਹੀਂ ਵੀ ਪੀ ਕੇ ਲੋਕਾਂ ਦੀਆਂ ਵੱਖੀਆਂ ਚੋਂ ਕੱਢਦੇ ਫਿਰੋ। ਇਸ ਗਾਣੇ ਦਾ ਅਰਥ ਇਹ ਸੀ ਕਿ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਰੁਕ ਜੇ। ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਿਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਜਵਾਈ ਭਾਈ ਸਾਊ ਚੰਗਾ, ਪੁੱਤਰ ਸੰਗਾਊ ਚੰਗਾ, ਟੱਬਰ ਕਮਾਊ ਚੰਗਾ, ਝਿੜਕੇ ਤੋਂ ਰੁਕ ਜੇ। ਲੱਤੋਂ ਲੰਗਾ ਬੈਲ ਹੋ ਜੇ, ਬੁੜ੍ਹਾ ਜੇ ਬਟੈਲ ਹੋ ਜੇ, ਫੀਮ ਦਾ ਜੇ ਵੈਲ ਹੋ ਜੇ, ਇਤੋਂ ਦੁੱਖ ਕੋਈ ਨਾ, ਕੋਈ ਨਾ। ਕੋਹੜ ਦਾ ਜੇ ਦੁੱਖ ਹੋ ਜੇ, ਬਾਤ ਚ ਟੇਢਾ ਰੁੱਖ ਹੋ ਜੇ, ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨ ਕੋਈ ਨਾ। ਰਾਜੇ ਤੇ ਚੜ੍ਹਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਬਾਬੂ ਚੰਗੀ ਹੋਈ ਨਾ। ਕਿ ਰਹਿ ਜਾਂਦੀਆਂ ਬੰਦੂਕਾਂ ਮੋਢੇ ਟੰਗੀਆਂ। Thank you so much ਭਾਜੀ। ਤੁੰਨੇ ਦੱਬਾਂ 'ਚ ਰਹਿ ਜਾਂਦੇ 32 ਬੋਰ ਨੇ। ਕਿ ਗੁੱਸੇ ਖੋਰੇ ਬੰਦੇ ਕੋਲੇ ਅਸਲਾ ਨਹੀਂ ਚਾਹੀਦਾ, ਲੱਸੀ ਤੇ ਲੜਾਈ ਨੂੰ ਨਜਾਇਜ਼ ਨਹੀਂ ਵਧਾਈਦਾ। ਮੁੰਡਿਆਂ ਦੇ ਕਾਲਜੇ ਅੱਗੇ ਠੇਕਾ ਨਹੀਂ ਚਾਹੀਦਾ, ਠੇਕਾ ਨਹੀਂ ਚਾਹੀਦਾ, ਤੇ ਕੁੜੀਆਂ ਦੇ ਕਾਲਜੇ ਅੱਗੇ ਥਾਣਾ ਨਹੀਂ ਚਾਹੀਦਾ। ਕਿ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ, ਪੰਗਾ, ਪੰਗਾ। ਪੁਲਿਸ ਦਾ ਦਖਲ ਪਛਾਣੇ ਸ਼ਕਲ ਤੇ ਰਹਿ ਗਈ ਚੱਪਲ, ਗਵਾਹੀ ਅਸਲ ਦੇ ਗਿਆ।
ਰਹਿ ਜਾਂਦੀਆਂ ਬੰਦੂਕਾਂ ਮੋਢੇ ਟੰਗੀਆਂ, ਤੁੰਨੇ ਦੱਬਾਂ 'ਚ ਰਹਿ ਜਾਂਦੇ 32 ਬੋਰ ਨੀ। ਮੈਂ ਲੜਾਈ ਦੀ ਗੱਲ ਦੱਸਦਾ ਸੀ ਭਲਵਾਨ ਜੀ, ਲੜਾਈ ਅੱਜ ਕੱਲ੍ਹ ਇਹ ਨਹੀਂ ਰਹਿ ਗਈ। ਅੱਜ ਕੱਲ੍ਹ ਪਤਾ ਹੀ ਨਹੀਂ ਕੌਣ ਤੁਹਾਡੇ ਤੋਂ ਕਿੰਨੀ ਖਾਰ ਖਾਂਦਾ, ਤੁਹਾਨੂੰ ਕਿੱਥੋਂ ਕਿੱਥੋਂ ਬਚੋਗੇ। ਇਹ ਗਾਣੇ ਦਾ ਅਰਥ ਇਹੀ ਆ, ਸੁਣ ਕੇ ਪੂਰਾ ਇੱਕ ਇੱਕ ਵਰਡ ਸੁਣਨ ਵਾਲਾ ਗਾਣੇ ਦਾ, ਕਿ ਰਹਿ ਜਾਂਦੀਆਂ ਬੰਦੂਕਾਂ ਮੋਢੇ ਟੰਗੀਆਂ, ਤੁੰਨੇ ਦੱਬਾਂ 'ਚ ਰਹਿ ਜਾਂਦੇ 32 ਬੋਰ ਨੀ। ਜਣਾ ਖਣਾ ਗਾਉਂਦਾ ਗਾਣੇ ਹਥਿਆਰਾਂ ਦੇ, ਜਿਨ੍ਹਾਂ ਮਾਰਨੇ ਨੇ ਬੰਦੇ ਕੋਈ ਹੋਰ ਨਹੀਂ। ਜਿਨ੍ਹਾਂ ਫੋਕੇ ਲਲਕਾਰੇ ਬਸ ਮਾਰਨੇ, ਉਹਨਾਂ ਢਾਉਣੇ ਕੀ ਅਖਾੜਿਆਂ ਦੇ ਮੱਲ ਓਏ। ਜਿਹੜੇ ਮਰਦਾਂ ਦੀ ਹਿੱਕ ਵਿੱਚ ਜ਼ੋਰ ਨਹੀਂ, ਉਹੀ ਗਾਉਣਗੇ ਅਸਲੇ ਦੀ ਗੱਲ। ਨਫ਼ਰਤ, ਸਾਡੇ ਕਲਾਕਾਰ ਵੀ ਲੜੀ ਜਾਂਦੇ ਆ ਇੱਕ ਦੂਜੇ ਨੂੰ, ਫੇਸਬੁੱਕ ਤੇ ਹੀ ਪਤੰਦਰ ਲਾਈਕ ਲੈਣ ਦੇ ਮਾਰੇ ਗਾਲਾਂ ਕੱਢੀ ਜਾਂਦੇ। ਕਲਾਕਾਰੀ ਹੋਰ ਵਰਗ ਆ, ਜਿੱਦਾਂ ਡਾਕਟਰੀ ਅਲੱਗ ਪੇਸ਼ਾ, ਕਲਾਕਾਰੀ ਅਲੱਗ ਪੇਸ਼ਾ। ਕਲਾਕਾਰੀ ਉਹ ਪੇਸ਼ਾ ਆ, ਤੁਸੀਂ ਲੋਕਾਂ ਦਾ ਮਨੋਰੰਜਨ ਕਰਨਾ, ਦਿਲ ਲਾਉਣਾ। ਇਹ ਨਹੀਂ ਵੀ ਤੁਸੀਂ ਬਿਆਨ ਦੇਈ ਜਾਓ ਕੁੱਟਮਾਰ ਵਾਲੇ, ਮੈਂ ਕਰ ਦੂੰ, ਮੈਂ ਉਹ ਕਰ ਦੂੰ। ਕਦੀ ਹੋਇਆ? ਔਰ ਇਹ ਫੇਸਬੁੱਕ ਵਾਲੇ ਹੀ ਆ, ਜਿੰਨੇ ਬੋਲਦੇ ਆ ਸਾਰੇ ਪਤੰਦਰ ਫੇਸਬੁੱਕ ਵਾਲੇ ਹੀ ਆ। ਲੜਨ ਵਾਲੇ ਆਓ ਵੇਖ, ਆਪੋ ਜੋ ਲੰਗਰ ਖਾ ਕੇ ਕੋਈ ਹੂਰੋ ਮੁੱਕੀ ਹੋ ਗਏ ਕਿ ਨਹੀਂ? ਲੜਨ ਵਾਲੇ ਲੱਭਦੇ ਆ, ਬਿਆਨ ਨਹੀਂ ਦਿੰਦੇ ਹੁੰਦੇ। ਸੁਣ ਕੇ, ਇਸੇ ਕਰਕੇ ਕਿਹਾ, ਲੜਾਈ ਲੜਾਈ ਮਾਫ ਕਰੋ, ਲੜਾਈ ਨਹੀਂ ਕਰੀਦੀ, ਆਪਣਾ ਕੰਮ ਕਰੋ। ਮਾਲਕ ਨੇ ਜਿੰਨੇ ਸਾਹ ਦਿੱਤੇ ਆ, ਇੱਕ ਵੱਧ ਨਹੀਂ ਹੋਣਾ, ਇੱਕ ਘੱਟ ਨਹੀਂ ਹੋਣਾ। ਅਰਦਾਸ ਕਰੋ ਕਿ ਸੱਚੇ ਪਾਤਸ਼ਾਹ, ਜੇ ਮੈਨੂੰ ਖਾਣ ਨੂੰ ਦਿੱਤਾ ਤੇ ਮੈਨੂੰ ਹੰਢਾਉਣ ਨੂੰ ਵੀ ਦੇਈਂ। ਕਈ ਵਾਰ ਕਰੋੜਾਂ ਰੁਪਈਆਂ ਦੀ ਜਾਇਦਾਦ ਦੇ ਦਿੰਦਾ ਤੇ ਬੰਦੇ ਨੂੰ ਮੰਜੇ ਤੇ ਪਾ ਦਿੰਦਾ। ਉਹਦੇ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ, ਮੈਨੂੰ ਖਰਚਣ ਨੂੰ ਦੇਈਂ, ਮੈਨੂੰ ਖਾਣ ਨੂੰ ਦੇਈਂ, ਮੈਨੂੰ ਹੰਢਾਉਣ ਨੂੰ ਦੇਈਂ, ਵੇਖਣ ਨੂੰ ਦੇਈਂ, ਚੱਲਣ ਨੂੰ ਦੇਈਂ। ਫੁਕਰੀਆਂ ਜਿੰਨੀਆਂ ਮਰਜ਼ੀ ਮਾਰੀ ਜਾਓ। ਆਓ।